ਮਨੀਸ਼ ਸਿਸੋਦੀਆ ਅਤੇ ਸਤਿੰਦਰ ਜੈਨ ਦੇ ਵੱਲੋਂ ਪੰਜਾਬ ਦੇ ਨਾਰਾਜ਼ MLA ਦੇ ਨਾਲ ਆਪਣੀ ਰਿਹਾਇਸ਼ ਦੇ ਉੱਪਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ। ਆਖਰ ਇਹਨਾਂ ਮੀਟਿੰਗਾਂ ਦੇ ਵਿੱਚ ਹੋ ਕੀ ਕੁਝ ਰਿਹਾ ਹੈ? ਕੀ ਇਹਨਾਂ ਦੀ ਨਾਰਾਜ਼ਗੀ ਦੂਰ ਕਰਨ ਦੀ ਕਵਾਇਦ ਸ਼ੁਰੂ ਹੋਈ ਹੈ ਜਾਂ ਕੋਈ ਹੋਰ ਖਿਚੜੀ ਪੱਕ ਰਹੀ ਹੈ? ਗੱਲਬਾਤ ਇਹਨਾਂ ਮੀਟਿੰਗਾਂ ਦੀ ਕਰਾਂਗੇ। ਤੇ ਉਧਰ ਇਸੇ ਦਰਮਿਆਨ Narendra Modi ਦੇ ਵੱਲੋਂ ਰਾਜਪਾਲ ਪੰਜਾਬ ਨੂੰ ਸੀਐਮ ਦੇ ਨਾਲ ਮਿਲਣ ਲਈ ਭੇਜਿਆ ਗਿਆ। ਕੀ ਪੰਜਾਬ ਦੇ ਵਿੱਚ ਕੋਈ ਵੱਡਾ ਖੇਲਾ ਹੋਣ ਵਾਲਾ ਹੈ? ਆਖਰ ਕੀ ਅਰਥ ਨੇ ਇਸ ਮੀਟਿੰਗ ਦੇ? ਗੱਲਬਾਤ ਉਸ ਮੀਟਿੰਗ ਦੀ ਕਰਾਂਗੇ ਤੇ ਨਾਲ ਹੀ ਨਾਲ ਗੱਲਬਾਤ ਕਰਾਂਗੇ ਪੰਜਾਬ ਲਈ ਦਿੱਤੇ ਗਏ ਰਾਹਤ ਪੈਕੇਜ ਦੀ। ਮਾਫ ਕਰਨਾ, ਪੀਐਮ ਮੋਦੀ ਦੇ ਵੱਲੋਂ ਕੱਲ ਇੱਕ ਰਾਹਤ ਪੈਕੇਜ ਪੰਜਾਬ ਦੇ ਲਈ ਦਿੱਤਾ ਗਿਆ, ਲੇਕਿਨ ਇਸ ਰਾਹਤ ਪੈਕੇਜ ਦੇ ਉੱਪਰ ਸਿਆਸਤ ਪੂਰੀ ਜ਼ੋਰਾਂ ਦੇ ਉੱਪਰ ਹੈ। ਕਿ ਇਸ ਤੋਂ ਬਾਅਦ ਹੁਣ ਰਾਹਤ ਪੈਕੇਜ ਦੇ ਵਿੱਚ ਆਪਾਂ ਸੁਧਾਰ ਦੇਖ ਸਕਦੇ ਹਾਂ? ਆਉਣ ਵਾਲੇ ਦਿਨਾਂ ਦੇ ਵਿੱਚ ਕੀ ਹੋਰ ਪੈਕੇਜ ਮਿਲਣ ਵਾਲਾ ਹੈ? ਇਸ ਸੰਬੰਧੀ ਗਵਰਨਰ ਨੇ ਕੀ ਕਿਹਾ, ਗੱਲਬਾਤ ਉਸ ਬਿਆਨ ਦੀ ਵੀ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ ਖ਼ਬਰ ਸਵੇਰ। ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਣਾ ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, ਸੀਐਮ ਦੀ ਸਿਹਤ ਦੇ ਵਿੱਚ ਤਾਂ ਕਹਿੰਦੇ ਸੁਧਾਰ ਹੋ ਰਿਹਾ, ਲੇਕਿਨ ਪਾਰਟੀ ਦੀ ਹਾਲਾਤ ਥੋੜੇ ਜਿਹੇ ਬਦਲਦੇ ਨਜ਼ਰ ਆ ਰਹੇ ਨੇ। ਪਾਰਟੀ ਖਸਤਾ ਹਾਲਤ ਹੁੰਦੀ ਜਾ ਰਹੀ ਹੈ, ਬਗਾਵਤ ਦੀ ਬੋ ਪਾਰਟੀ ਦੇ ਵਿੱਚ ਆਉਣ ਲੱਗੀ ਆ। ਸੋ ਇਸੇ ਦਰਮਿਆਨ ਹੁਣ ਨਾਰਾਜ਼ ਜਿਹੜੇ MLA ਨੇ, ਉਹਨਾਂ ਦੀਆਂ ਮੀਟਿੰਗਾਂ ਸਤਿੰਦਰ ਜੈਨ ਤੇ ਮਨੀਸ਼ ਸਿਸੋਦੀਆ ਕਹਿੰਦੇ ਆਪਣੀਆਂ ਰਿਹਾਇਸ਼ਾਂ ਦੇ ਉੱਪਰ ਲੈ ਰਹੇ ਨੇ। ਆਖਿਰ ਇਹਨਾਂ ਮੀਟਿੰਗਾਂ ਦੇ ਵਿੱਚ ਚੱਲ ਕੀ ਕੁਝ ਰਿਹਾ ਹੈ? ਕੀ ਇਹਨਾਂ ਨੂੰ ਮਨਾਉਣ ਦੀ ਕਵਾਇਦ ਸ਼ੁਰੂ ਹੋਈ ਹੈ ਦਿੱਲੀ ਲੌਬੀ ਦੇ ਵੱਲੋਂ, ਜਾਂ ਫਿਰ ਖਿਚੜੀ ਕੁਝ ਹੋਰ ਪੱਕ ਰਹੀ ਹੈ? ਕਿਵੇਂ ਦੇਖ ਰਹੇ ਹੋ ਇਹਨਾਂ ਮੀਟਿੰਗਾਂ ਨੂੰ?
ਦੇਖੋ ਲਖਵਿੰਦਰ ਜੀ, ਬਿਲਕੁਲ ਤੁਸੀਂ ਗੱਲ ਠੀਕ ਕਹੀ ਹੈ ਕਿ ਬੇਸ਼ੱਕ ਮੁੱਖ ਮੰਤਰੀ Bhagwant Maan ਹੋਣਾਂ ਦੀ ਸਿਹਤ ਜਿਹੜੀ ਹੈ ਉਹ ਠੀਕ ਹੋ ਰਹੀ ਹੋਵੇ, ਪਰ ਸਰਕਾਰ ਤੇ ਪਾਰਟੀ ਦੀ ਸਿਹਤ ਲਗਾਤਾਰ ਜਿਹੜੀ ਉਹ ਖਸਤਾ ਹੋ ਰਹੀ ਹੈ। ਹੁਣ ਪਤਾ ਲੱਗਿਆ ਹੈ ਕਿ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਜਿਹੜੇ ਆ ਉਹ ਆਪੋ ਆਪਣੀਆਂ ਰਿਹਾਇਸ਼ਾਂ ਦੇ ਉੱਪਰ ਜਿਹੜੇ MLA ਨੂੰ ਸੱਦ ਕੇ ਜਿਹੜੇ ਉਹ ਮੀਟਿੰਗਾਂ ਲੈ ਰਹੇ ਨੇ, ਉਹਨਾਂ ਦੀ ਨਾਰਾਜ਼ਗੀ ਜਾਣ ਰਹੇ ਨੇ, ਉਹਨਾਂ ਤੋਂ ਜਾਣਕਾਰੀ ਲੈ ਰਹੇ ਨੇ ਕਿ ਫਲਾਨਾ ਬੰਦਾ ਕਿੱਧਰ ਹੈ, ਫਲਾਨਾ ਬੰਦਾ ਕਿਵੇਂ ਹੈ, ਤੇ ਉਹ ਜਿਹੜੀਆਂ ਗੱਲਾਂ ਬਾਤਾਂ ਹੋ ਰਹੀਆਂ ਨੇ। ਔਰ ਕੁਝ MLA ਦੀਆਂ ਜਿਹੜੀਆਂ ਫੋਟੋਆਂ ਵੀ ਮਨੀਸ਼ ਸਿਸੋਦੀਆ ਦੇ ਨਾਲ ਮੀਟਿੰਗ ਦੀਆਂ ਜਿਹੜੀਆਂ ਉਹ ਬਾਹਰ ਆਈਆਂ ਹੈਗੀਆਂ ਨੇ, ਔਰ ਉਹਦੇ ਵਿੱਚ ਬਹੁਤ ਅਹਿਮ ਆਪਣੇ ਤੌਰ ਤੇ ਇੱਕ ਲੌਬਿੰਗ ਕਰਨ ਦੀ ਦਿੱਲੀ ਲੌਬੀ ਦੇ ਵੱਲੋਂ ਜਿਹੜੀ ਇਹ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਸੂਤਰ ਤਾਂ ਇਹ ਵੀ ਦੱਸਦੇ ਆ ਕਿ ਜਿੱਥੇ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਮੀਟਿੰਗਾਂ ਕਰ ਰਹੇ ਆ, ਉੱਥੇ ਹੀ ਮੁੱਖ ਮੰਤਰੀ Bhagwant Maan ਦੇ ਕੁਝ ਝਾੜੇ ਗਏ ਫੰਗ, ਯਾਨੀ ਕਿ ਉਹਨਾਂ ਦੇ ਪੁਰਾਣੇ ਸਾਥੀ ਵੀ MLA ਵਿਧਾਇਕਾਂ ਦੇ ਟੱਚ ਦੇ ਵਿੱਚ ਹੈਗੇ ਆ, ਔਰ ਉਹ ਫੋਨ ਕਰ ਕਰਕੇ ਕਹਿੰਦੇ ਕਿ ਉਹਨਾਂ ਨੂੰ ਕਹਿ ਰਿਹਾ ਕਿ ਜੇਕਰ ਕੋਈ 19-21 ਗੱਲਬਾਤ ਹੁੰਦੀ ਹੈ ਜਾਂ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਹੈ ਤਾਂ ਸੀਐਮਓ ਨਾਲ ਸਿੱਧਾ ਸੰਪਰਕ ਕਰੋ, ਮੁੱਖ ਮੰਤਰੀ Bhagwant Maan ਦੇ ਨਾਲ ਸਿੱਧਾ ਜਿਹੜਾ ਉਹ ਸੰਪਰਕ ਕਰੋ। ਇਹੋ ਜਿਹੀਆਂ ਗੱਲਾਂ ਬਾਤਾਂ ਜਿਹੜੀਆਂ ਹੋ ਰਹੀਆਂ ਨੇ, ਭਾਵ ਕਿ ਦਿੱਲੀ ਲੌਬੀ ਆਪਣੇ ਤੌਰ ਤੇ ਔਰ ਮੁੱਖ ਮੰਤਰੀ Bhagwant Maan ਆਪਣੇ ਤੌਰ ਦੇ ਉੱਪਰ ਲੌਬਿੰਗ ਕਰਨੀ ਸ਼ੁਰੂ ਕਰ ਚੁੱਕੇ ਆ। ਅਜੇ ਦੇ ਵਿੱਚ 3 ਦਰਜਨ ਤੋਂ ਜ਼ਿਆਦਾ ਵਿਧਾਇਕ ਲਖਵਿੰਦਰ ਜੀ ਇਹੋ ਜਿਹੇ ਹੈਗੇ ਆ ਜਿਹੜੇ ਕੰਧਾਂ ਜਿਹੀਆਂ 'ਚ ਵੱਜਦੇ ਫਿਰਦੇ ਆ, ਜਿਨ੍ਹਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਕਿੱਧਰਲੇ ਬੰਨੇ ਜਾਈਏ, ਦਿੱਲੀ ਲੌਬੀ ਦੇ ਨਾਲ ਜੁੜੀਏ ਜਾਂ ਫਿਰ ਮੁੱਖ ਮੰਤਰੀ Bhagwant Maan ਦੇ ਨਾਲ ਜੁੜੀਏ। ਕਿਉਂਕਿ ਲਖਵਿੰਦਰ ਜੀ ਤੁਹਾਨੂੰ ਚੇਤਾ ਹੋਊ ਕਿ ਲਗਾਤਾਰ Aam Aadmi Party ਇਹ ਗੱਲਾਂ ਸਾਹਮਣੇ ਲਿਆ ਰਹੀ ਹੈ ਕਿ 60 ਤੋਂ 70 ਵਿਧਾਇਕ ਜਿਹੜੇ ਇਹੋ ਜਿਹੇ ਹੈਗੇ ਆ ਜਿਨ੍ਹਾਂ ਦੀਆਂ ਟਿਕਟਾਂ ਜਿਹੜੀਆਂ ਕੱਟੀਆਂ ਜਾ ਰਹੀਆਂ ਨੇ ਔਰ ਜਿਨ੍ਹਾਂ ਦੇ ਬਰਾਬਰ ਆਉਣ ਵਾਲੇ ਕੁਝ ਹੀ ਸਮਿਆਂ ਦੇ ਵਿੱਚ ਜਿਹੜੇ ਹਲਕਾ ਇੰਚਾਰਜ ਟਾਈਪ ਬੰਦੇ ਜਿਹੜੇ ਲੱਗ ਜਾਣੇ ਆ, ਜਿਹੜੇ MLA ਦੇ ਬਰਾਬਰ ਪੈਰਲਲ ਬੰਦਾ ਜਿਹੜਾ ਇੱਕ ਪੈਰਲਲ ਸਿਸਟਮ ਜਿਹੜਾ ਖੜਾ ਕੀਤਾ ਜਾਊਗਾ। ਉਹਦੇ ਤੋਂ ਵੀ ਕੁਝ ਵਿਧਾਇਕ ਤੇ ਮੰਤਰੀ ਜਿਹੜੇ ਨਾਰਾਜ਼ ਸੀਗੇ ਕਿ ਭਾਈ ਸਾਡਾ ਹਲੇ 1.5 ਸਾਲ ਰਹਿੰਦਾ ਤੇ ਇੱਕ ਤਾਂ ਜੇ ਸਾਡਾ ਉੱਥੇ ਬੰਦਾ ਤੁਸੀਂ ਸਾਡੇ ਉੱਤੇ ਉਹ ਜਿਹਾ ਲਾਤਾ, ਇੱਕ ਤਾਂ ਇਹ ਗੱਲ ਪੱਕੀ ਹੈ ਕਿ ਤੁਸੀਂ ਸਾਡੀ ਟਿਕਟ ਕੱਟਣ ਜਾ ਰਹੇ ਹੋ, ਦੂਜੀ ਨਾਲ ਗੱਲ ਇਹ ਹੈ ਕਿ ਹੁਣੇ ਜਿਹੜਾ 1.5 ਸਾਲ ਰਹਿੰਦਾ ਉਹਦੇ ਤੋਂ ਵੀ ਸਾਨੂੰ ਜਿਹੜਾ ਪਾਸੇ ਕਰ ਰਹੇ ਹੋ, ਕਿਉਂਕਿ ਜਦੋਂ ਇੱਕ ਪੈਰਲਲ ਬੰਦਾ ਤੁਸੀਂ ਪੂਰੀ ਤਾਕਤ ਦੇ ਕੇ ਹਲਕੇ ਦੇ ਵਿੱਚ ਵਾੜ ਦਿਓਗੇ ਤੇ ਸਾਡੀ ਉੱਥੇ ਚੱਲਣੀ ਨਹੀਂ ਚੱਲਣੀ ਉਹਦੀ ਹੈ, ਤਾਂ ਫਿਰ ਸਾਨੂੰ ਤਾਂ ਤੁਸੀਂ 1.5 ਸਾਲ ਪਹਿਲਾਂ ਹੀ ਜਿਹੜੀ ਆ ਉਹ ਖਤਮ ਕਰ ਰਹੇ ਹੋ। ਤਾਂ ਇਹ ਜਿਹੀ ਵੀ ਗੱਲ ਜਿਹੜੀ ਹੈ ਕੁਝ ਵਿਧਾਇਕਾਂ ਤੇ ਮੰਤਰੀਆਂ ਦੀ ਨਾਰਾਜ਼ਗੀ ਜਿਹੜੀ ਆ ਲਖਵਿੰਦਰ ਜੀ ਸੀਗੀ। ਸੋ ਇਸ ਜੀ ਨਾਰਾਜ਼ਗੀ ਦੇ ਵਿਚਕਾਰ ਹੁਣ ਦਿੱਲੀ ਲੌਬੀ ਆਪਣੇ ਤੌਰ ਤੇ, ਮੁੱਖ ਮੰਤਰੀ Bhagwant Maan ਆਪਣੇ ਤੌਰ ਤੇ ਲੌਬਿੰਗ ਕਰਨੀ ਜਿਹੜੀ ਆ ਉਹ ਸ਼ੁਰੂ ਕਰ ਚੁੱਕੇ ਹੈ। ਔਰ ਇਹ ਲੌਬਿੰਗ ਜਿਹੜੀ ਆ ਕਿਸੇ ਸੁਖਾਵੇਂ ਹਾਲਾਤਾਂ ਦੇ ਵਿੱਚ ਲਖਵਿੰਦਰ ਜੀ ਨਹੀਂ ਹੋ ਰਹੀ ਕਿ ਠੀਕ ਆ ਜੀ ਤੁਸੀਂ ਮਿਲ ਨਹੀਂ ਰਹੇ ਤਾਂ ਅਚਾਨਕ ਤੁਸੀਂ ਮਿਲਣਾ ਸ਼ੁਰੂ ਕਰ ਦੇਵੋ, ਕਿਉਂਕਿ ਮੁੱਖ ਮੰਤਰੀ Bhagwant Maan ਦਾ ਵੀ ਰਵੱਈਆ ਜੋ ਪਿਛਲੇ ਸਮੇਂ ਤੋਂ ਵਿਧਾਇਕਾਂ ਦੇ ਬਾਰੇ ਦੇਖਣ ਨੂੰ ਮਿਲਿਆ ਉਹ ਵੀ ਕੋਈ ਕੈਪਟਨ ਅਮਰਿੰਦਰ ਸਿੰਘ ਤੋਂ ਘੱਟ ਨਹੀਂ ਸੀ, ਮਿਲਦੇ ਮਿਲਾਉਂਦੇ ਉਹ ਵੀ ਘੱਟ ਹੀ ਸੀ, ਫੋਟੋਆਂ ਦੇ ਵਿੱਚ ਉਹ ਵੀ ਕਿਸੇ ਹੋਰ ਵਿਧਾਇਕ ਨੂੰ ਜਾਂ ਮੰਤਰੀ ਨੂੰ ਘੱਟ ਹੀ ਆਉਣ ਦਿੰਦੇ ਹੁੰਦੇ ਸੀਗੇ। ਤੁਹਾਨੂੰ ਚੇਤਾ ਹੋਣਾ ਕਿ ਇੱਕ ਵਾਰ ਕੋਈ ਅਫਸਰ ਵੀ ਪ੍ਰੈਸ ਕਾਨਫਰੰਸ ਦੇ ਮਗਰ ਖੜ ਗਿਆ ਸੀ, ਉਹਨੂੰ ਵੀ ਸਾਈਡ ਤੇ ਜਿਹੜਾ ਉਹ ਕੀਤਾ ਗਿਆ। ਸੋ ਕਹਿਣ ਦਾ ਭਾਵ ਇਹ ਹੈ ਕਿ ਇਹਨਾਂ ਦਾ ਵੀ ਰਵੱਈਆ ਕੈਪਟਨ ਅਮਰਿੰਦਰ ਸਿੰਘ ਹੋਣਾਂ ਤੋਂ ਘੱਟ ਨਹੀਂ ਸੀ। ਚਲੋ ਕੈਪਟਨ ਸਾਹਿਬ ਦਾ ਫਰਕ ਇਹ ਸੀ ਕਿ ਬੇਸ਼ੱਕ ਉਹ ਮਹਿਲਾਂ ਦੇ ਵਿੱਚ ਰਹਿੰਦੇ ਸੀ, ਨਿਕਲਦੇ ਬਾਹਰ ਹੈ ਨਹੀਂ ਸੀ, ਪਰ ਅਫਸਰਸ਼ਾਹੀ ਤੇ ਉਹਨਾਂ ਦੀ ਲਗਾਮ ਜਿਹੜੀ ਆ ਪੂਰੀ ਸੀ। ਪਰ ਇੱਥੇ ਇਹ ਥੋੜਾ ਜਿਹਾ ਵੱਖਰਾ ਕੰਮ ਆ। ਔਰ ਵਿਧਾਇਕ ਤੇ ਮੰਤਰੀ ਇਹ ਵੀ ਇਸ ਕਰਕੇ ਵੀ ਨਾਰਾਜ਼ ਆ ਕਿ ਪੰਜਾਬ ਲੈਵਲ ਦੇ ਅਧਿਕਾਰੀਆਂ ਤੇ ਸਾਡੀ ਮੰਨੀ ਕੀ ਹੈ, ਸਾਡੇ ਲੋਕਲ ਲੈਵਲ ਦੇ ਅਧਿਕਾਰੀ ਵੀ ਜਿਹੜੀ ਆ ਉਹ ਮੰਨਦੇ ਨਹੀਂ। ਸੋ ਹੁਣ ਜੋ ਕੁਝ ਪਾਰਟੀ ਦੇ ਅੰਦਰ ਚੱਲਿਆ, ਚਾਹੇ ਉਹ ਤੁਸੀਂ ਕਹਿ ਲਓ ਕਿ ਮੁੱਖ ਮੰਤਰੀ Bhagwant Maan ਵਰਸਸ ਦਿੱਲੀ ਲੌਬੀ ਦੀ ਲੜਾਈ ਹੋਵੇ, ਚਾਹੇ ਉਹ ਵਿਧਾਇਕ ਪਠਾਨ ਮਾਜਰਾ ਵਾਲਾ ਸਿਸਟਮ ਹੋਵੇ, ਹੁਣ ਜਿਹੜੇ ਪਠਾਨ ਮਾਜਰਾ ਦੇ ਮਗਰ ਵੀ ਕੁਝ ਬੋਲਣ ਵਾਲੇ ਵਿਧਾਇਕ ਸੀਗੇ ਉਹਨਾਂ ਨੂੰ ਵੀ ਕਹਿੰਦੇ ਆ ਕਿ ਕੁਝ ਲਾਲਚ ਪੱਠਾ ਦੇ ਕੇ ਉਹਨਾਂ ਨੂੰ ਵੀ ਜਿਹੜਾ ਉਹ ਚੁੱਪ ਕਰਾਇਆ ਗਿਆ ਔਰ ਇਸੇ ਕਰਕੇ ਜਿਹੜਾ ਉਹ ਬੋਲੇ ਹੈ ਨਹੀਂ ਗੇ। ਸੋ ਹੁਣ ਲਖਵਿੰਦਰ ਜੀ ਬਗਾਵਤ ਨੂੰ ਥੰਮਣ ਦੀਆਂ ਕੋਸ਼ਿਸ਼ਾਂ ਨੇ, ਇੱਕ ਤਾਂ ਬਗਾਵਤ ਨੂੰ ਥੰਮਣ ਦੀਆਂ ਕੋਸ਼ਿਸ਼ਾਂ ਨੇ, ਦੂਜਾ ਆਪੋ ਆਪਣੇ ਪਾਸੇ ਜਿਹੜਾ ਲਖਵਿੰਦਰ ਜੀ ਸਾਰੇ MLA ਵਿਧਾਇਕਾਂ ਨੂੰ ਖਿੱਚਣ ਦੀ ਜਿਹੜੀ ਕੋਸ਼ਿਸ਼ ਜਿਹੜੀ ਹੈਗੀ ਆ। ਸੋ ਲਗਾਤਾਰ ਮੀਟਿੰਗਾਂ ਜਿਹੜੀਆਂ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਦੇ ਵੱਲੋਂ ਲਈਆਂ ਜਾ ਰਹੀਆਂ ਔਰ ਕੁਝ ਵਿਧਾਇਕ ਤਾਂ ਜਿਹੜੇ ਕੇਜਰੀਵਾਲ ਤੋਂ ਵੀ ਮਿਲੇ ਆ, ਜਿਵੇਂ ਇੱਕ ਅਨਮੋਲ ਗਗਨ ਮਾਨ ਹੋਣਾਂ ਦੀ ਵੀ ਫੋਟੋ ਜਿਹੜੀ ਹੈ ਸਾਹਮਣੇ ਆਈ ਸੀਗੀ ਅਰਵਿੰਦ ਕੇਜਰੀਵਾਲ ਹੋਣਾਂ ਨੂੰ ਦਿੱਲੀ ਮਿਲਦਿਆਂ ਦੀ, ਤਾਂ ਹੁਣ ਕੁਝ MLA ਦੀ ਆ ਮਨੀਸ਼ ਸਿਸੋਦੀਆ ਦੇ ਨਾਲ ਵੀ ਆਈਆਂ ਨੇ। ਸੋ ਇਸ ਕਰਕੇ 39 ਸੈਕਟਰ ਦੇ ਵਿੱਚ ਇਹ ਮੀਟਿੰਗਾਂ ਦਾ ਸਿਲਸਿਲਾ ਲਖਵਿੰਦਰ ਜੀ ਇਹ ਲਗਾਤਾਰ ਜਾਰੀ ਹੈਗਾ। ਉਧਰ ਮੁੱਖ ਮੰਤਰੀ Bhagwant Maan ਦੇ ਬੰਦੇ ਵੀ ਮੀਟਿੰਗਾਂ ਜਿਹੜੀਆਂ ਉਹ ਕਰ ਰਹੇ ਹੈਗੇ ਨੇ। ਸੋ ਇਹ ਬਗਾਵਤ ਨੂੰ ਥੰਮਣ ਦੀ ਕੋਸ਼ਿਸ਼ ਹੈ ਔਰ ਆਪੋ ਆਪਣੀ ਲੌਬਿੰਗ ਕਰਦੀ ਵੀ।
ਸਰ, ਇਹਨਾਂ ਫਿਰ ਮੀਟਿੰਗਾਂ ਦਾ ਰਿਜ਼ਲਟ ਆਉਣ ਵਾਲੇ ਦਿਨਾਂ ਵਿੱਚ ਕੀ ਰਹਿਣ ਵਾਲਾ ਗਾ? ਕੀ Bhagwant Maan ਦੇ ਲਈ ਕੋਈ ਖਤਰਾ ਵਧੇਗਾ? ਕਿਉਂਕਿ ਜੇ ਨਾਰਾਜ਼ਗੀਆਂ ਦੂਰ ਇਹਨਾਂ ਵੱਲੋਂ ਦਿੱਲੀ ਲੌਬੀ ਵੱਲੋਂ ਕਰ ਲਈ ਜਾਂਦੇ ਨੇ, ਕੀ Bhagwant Maan ਦੀ ਕੁਰਸੀ ਦੇ ਲਈ ਆਉਣ ਵਾਲੇ ਦਿਨਾਂ ਵਿੱਚ ਵੱਡਾ ਖਤਰਾ ਪੈਦਾ ਹੋ ਸਕਦਾ? ਕਿਉਂਕਿ ਲਗਾਤਾਰ ਇਹ ਚਰਚਾਵਾਂ ਚੱਲ ਰਹੀਆਂ ਨੇ ਵੀ ਦਿੱਲੀ ਲੌਬੀ ਮੁੱਖ ਮੰਤਰੀ ਬਦਲਣਾ ਚਾਹੁੰਦੀ ਹੈ। ਇਹ ਪੂਰੀ ਸਿਆਸਤ ਦੇ ਵਿੱਚ ਭਖੀਆਂ ਹੋਈਆਂ ਚਰਚਾਵਾਂ ਨੇ। ਇਹਨਾਂ ਚਰਚਾਵਾਂ ਨੂੰ ਕਿਵੇਂ ਦੇਖੀਏ ਫਿਰ ਮੀਟਿੰਗਾਂ ਦੇ ਨਾਲ ਜੋੜ ਕੇ?
ਦੇਖੋ ਲਖਵਿੰਦਰ ਜੀ, ਮੈਨੂੰ ਲੱਗਦਾ ਹੈ ਕਿ ਹਾਲ ਦੀ ਘੜੀ ਨਾ ਜਿਸ ਤਰੀਕੇ ਨਾਲ Bhagwant Maan ਨੂੰ ਬੀਜੇਪੀ ਦਾ ਜਿਹੜਾ ਉਹ ਥਾਪੜਾ ਮਿਲ ਚੁੱਕਿਆ, ਉਹ ਉੱਤੇ ਵੀ ਆਪਾਂ ਗੱਲ ਕਰਦੇ ਹਾਂ। ਜਿਹੜੀ ਗਵਰਨਰ ਸਾਹਿਬ ਮਿਲਣ ਭੇਜੇ ਆ ਸੀਐਮ ਸਾਹਿਬ ਨੂੰ ਮੋਦੀ ਸਾਹਿਬ ਨੇ, ਉਹ ਤੇ ਵੀ ਆਪਾਂ ਗੱਲ ਕਰਨੀ ਹੈ।
ਜੀ
ਪਰ ਉਹ ਸਾਰੀ ਜਿਹੜੀ ਕੜੀ ਇੱਕ ਦੂਜੇ ਦੇ ਨਾਲ ਮਿਲਦੀ ਜੁਲਦੀ ਹੋਈ ਹੈ। ਸੋ ਜਿਹੜੀਆਂ ਗੱਲਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਸੀਐਮ ਬਦਲਣ ਵਾਲੀਆਂ ਚਰਚਾਵਾਂ ਤੇ ਉਹ ਜਿਹੜਾ ਸਾਰਾ ਉਹ ਇਸੇ ਕਰਕੇ ਆ, ਨਾ ਤਾਂ ਸੀਐਮ ਬਦਲ ਕੇ ਸਰਕਾਰ ਜਿਹੜੀ ਆ ਦਿੱਲੀ ਲੌਬੀ ਦੇ ਹੱਥ ਦੇ ਵਿੱਚ ਰਹਿਣੀ ਹੈ ਤੇ ਨਾ ਹੀ ਮੁੱਖ ਮੰਤਰੀ Bhagwant Maan ਨੇ ਬਾਗੀ ਹੋ ਕੇ ਸਰਕਾਰ ਆਪਣੇ ਹੱਥ ਦੇ ਵਿੱਚ ਰੱਖ ਸਕਦੇ ਆ, ਕਿਉਂਕਿ ਨਾ ਤਾਂ ਇੰਨੇ MLA Bhagwant Maan ਕੋਲੇ ਆ ਕਿ ਇਕੱਲੇ ਉਹ ਸਰਕਾਰ ਚਲਾ ਸਕਣ ਤੇ ਨਾ ਹੀ ਇੰਨੇ MLA ਜਿਹੜੇ ਦਿੱਲੀ ਲੌਬੀ ਕੋਲੇ ਆ ਕਿ ਉਹ ਸਰਕਾਰ ਚਲਾ ਸਕਣ। ਸੋ ਉਹ ਕਹਿੰਦੇ ਹੁੰਦੇ ਆ ਕਿ ਫਲਾਨੇ ਫਲਾਨੇ ਦੀ ਜੋੜੀ ਹੈ ਕੰਨਾ ਇੱਕ ਕੋਹੜੀ, ਉਹੀ ਗੱਲ ਜਿਹੜੀ ਹੈਗੀ ਹੈ। ਸੋ ਦੋਵਾਂ ਨੂੰ ਇੱਕ ਦੂਜੇ ਦਾ ਸਾਥ ਚਾਹੀਦਾ ਔਰ ਬਹੁਤੇ ਅੱਧ ਅੱਧ ਦੇ ਨੇੜੇ ਤੇੜੇ MLA, ਤਿੰਨ ਦਰਜਨ ਤੋਂ MLA ਜਿਹੜੇ ਆ ਲਖਵਿੰਦਰ ਜੀ, ਉਹ ਦੋਵਾਂ ਧਿਰਾਂ ਦੇ ਨਾਲ ਹੀ ਨਾਰਾਜ਼ ਹੈ। ਉਹ ਦਿੱਲੀ ਵਾਲਿਆਂ ਨਾਲ ਵੀ ਨਾਰਾਜ਼ ਹੈ, ਉਹ ਮੁੱਖ ਮੰਤਰੀ ਦੇ ਨਾਲ ਵੀ ਨਾਰਾਜ਼ ਹੈ। ਹੁਣ ਉਹਨਾਂ ਨੂੰ ਤੀਜਾ ਬੰਦਾ ਵੀ ਕੋਈ ਨਹੀਂ ਮਿਲ ਰਿਹਾ ਕਿ ਭਾਈ ਕਿਹਨੂੰ ਮੂਹਰੇ ਲਾ ਕੇ ਉਹਦੇ ਪਿੱਛੇ ਲੱਗ ਲਿਆ ਜਾਵੇ। ਸੋ ਉਹ ਜਿਹੜਾ ਸਿਸਟਮ ਚੱਲ ਰਿਹਾ ਪਾਰਟੀ ਦੇ ਅੰਦਰ, ਜ਼ਿਆਦਾ ਨਾਰਾਜ਼ਗੀ ਦੋਵਾਂ ਧਿਰਾਂ ਦੇ ਨਾਲ ਹੀ ਹੈ। ਉਹ ਜਿਹੜਾ ਸਿਸਟਮ ਇਹਨਾਂ ਨੂੰ ਕਿਸੇ ਇੱਕ ਵਾਲੇ ਪਾਸੇ, ਇੱਕ ਧਿਰ ਵਾਲੇ ਪਾਸੇ ਸਰਕਾਰ ਦੇ ਝੁਕਾਅ ਰੱਖਣ ਵਾਲਾ ਉਹ ਸਿਸਟਮ ਜਿਹੜਾ ਉਹ ਉਹਨਾਂ ਨੂੰ ਪਾਰ ਨਹੀਂ ਪਾਉਣ ਦੇ ਰਿਹਾ। ਸੋ ਇਸ ਕਰਕੇ ਜਿਹੜੀਆਂ ਸਥਿਤੀਆਂ ਨੇ ਉਹ ਹਾਲ ਦੀ ਘੜੀ ਇਹੀ ਨੇ ਕਿ ਦੋਨਾਂ ਨੂੰ ਰਲ ਮਿਲ ਕੇ ਜਿਹੜਾ ਉਹ ਚੱਲਣਾ ਪਊਗਾ, ਕਿਉਂਕਿ ਨਾ ਤਾਂ ਮੁੱਖ ਮੰਤਰੀ Bhagwant Maan ਜਿਹੜੇ ਉਹ ਇਕੱਲੇ ਸਰਕਾਰ ਚਲਾਉਣ ਜੋਗੇ ਆ, ਕਿਉਂਕਿ MLA ਸਾਰੇ ਉਹਨਾਂ ਦੇ ਨਾਲ ਵੀ ਹੈ ਨਹੀਂ, ਤੇ ਨਾ ਹੀ ਦਿੱਲੀ ਲੌਬੀ। ਸੋ ਨਾ ਚਾਹੁੰਦਿਆਂ ਹੋਇਆਂ ਵੀ ਇੱਕ ਦੂਜੇ ਦੇ ਨਾਲ ਦੋਵਾਂ ਨੂੰ ਜਿਹੜਾ ਉਹ ਚੱਲਣਾ ਪੈ ਰਿਹਾ। ਮੁੱਖ ਮੰਤਰੀ Bhagwant Maan ਤਾਂ ਇਹੀ ਚਾਹਣਗੇ ਕਿ 5 ਸਾਲ ਜਿਹੜੇ ਆ ਪੂਰੇ ਕਰ ਲਏ ਜਾਣ, ਤੇ ਦੂਜੇ ਪਾਸੇ ਦਿੱਲੀ ਲੌਬੀ ਨੂੰ ਥੋੜਾ ਜਿਹਾ ਝਟਕਾ ਜਿਹੜਾ ਹੈਗਾ ਕਿ ਉਹ ਮੁੱਖ ਮੰਤਰੀ ਨੂੰ Bhagwant Maan ਨੂੰ ਚਾਹੁੰਦੇ ਹੋਏ ਵੀ ਹਟਾ ਨਹੀਂ ਜਿਹੜਾ ਉਹ ਪਾ ਰਹੇ।
ਜੀ ਸਰ, ਜਿਸ ਤਰੀਕੇ ਨਾਲ ਤੁਸੀਂ ਦੱਸਿਆ ਵੀ ਇਹ ਮੀਟਿੰਗਾਂ ਸ਼ੁਰੂ ਹੋਈਆਂ ਨੇ, ਇੱਕ ਪਾਸੇ ਹੁਣ ਨਾਰਾਜ਼ MLA ਦੀਆਂ ਮੀਟਿੰਗਾਂ ਨੇ ਜਿਹੜੀ ਦਿੱਲੀ ਲੌਬੀ ਲੈ ਰਹੀ ਹੈ, ਤੇ ਦੂਸਰੇ ਪਾਸੇ ਮਨਜਿੰਦਰ ਸਿੰਘ ਸਿਰਸਾ ਦਾ ਬਿਆਨ ਆਪਾਂ ਸੁਣਿਆ ਸੀਗਾ, ਸਿੱਧੇ ਤੌਰ ਤੇ ਬੀਜੇਪੀ ਸੀਐਮ ਦੀ ਪਿੱਠ ਦੇ ਉੱਪਰ ਖੜਦੀ ਦਿਖਾਈ ਦਿੱਤੀ। ਤੇ ਹੁਣ ਉਸ ਤੋਂ ਬਾਅਦ ਗਵਰਨਰ ਅੱਜ ਉਹਨਾਂ ਨੂੰ ਮਿਲਣ ਵਾਸਤੇ ਪਹੁੰਚੇ ਨੇ। ਭਾਵੇਂ ਗੱਲ ਹਾਲ ਚਾਲ ਦੀ ਹੈ ਵੀ ਹਾਲ ਚਾਲ ਪੁੱਛਣ ਵਾਸਤੇ ਪਹੁੰਚੇ ਨੇ, ਲੇਕਿਨ ਮੋਦੀ ਦੇ ਦੌਰੇ ਤੋਂ ਬਾਅਦ ਮਨਜਿੰਦਰ ਸਿੰਘ ਸਿਰਸਾ ਦੇ ਵੱਡੇ ਬਿਆਨ ਤੋਂ ਬਾਅਦ ਗਵਰਨਰ ਸਾਹਿਬ ਦਾ ਮੁੱਖ ਮੰਤਰੀ ਨੂੰ ਮਿਲਣਾ, ਉਹਨਾਂ ਨਾਲ ਮੀਟਿੰਗ ਕਰਨੀ, ਕੀ ਪੰਜਾਬ ਦੇ ਵਿੱਚ ਕੋਈ ਵੱਡਾ ਖੇਲਾ ਹੋਣ ਵਾਲਾ ਹੈ? ਕਿਵੇਂ ਦੇਖ ਰਹੇ ਹੋ ਇਹਨਾਂ ਪੂਰੇ ਘਟਨਾਕ੍ਰਮਾਂ ਨੂੰ?
ਦੇਖੋ ਲਖਵਿੰਦਰ ਜੀ, ਬਹੁਤ ਅਹਿਮ ਘਟਨਾਕ੍ਰਮ ਜਿਹੜੇ ਵਾਪਰੇ ਆ, ਬਹੁਤ ਅਹਿਮ ਘਟਨਾਕ੍ਰਮ ਵਾਪਰੇ ਆ Aam Aadmi Party 'ਚ ਉੱਠੀ ਬਗਾਵਤ ਤੋਂ ਬਾਅਦ। ਇੱਕ ਤਾਂ ਇਹ ਕਿ ਮੁੱਖ ਮੰਤਰੀ Bhagwant Maan ਨੂੰ ਪਹਿਲਾਂ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਦਾ ਮਿਲਣ ਆਉਣਾ, 15 ਮਿੰਟ ਮੁਲਾਕਾਤ ਹੋਣੀ ਔਰ ਬਾਹਰ ਜਾ ਕੇ ਮੀਡੀਆ ਦੇ ਨਾਲ ਗੱਲਬਾਤ ਨਾ ਕਰਨਾ ਬਹੁਤ ਵੱਡੇ ਸਵਾਲ ਛੱਡ ਗਿਆ। ਹਾਲਾਂਕਿ ਅੰਦਰ ਭਲਾ ਉਹਨਾਂ ਨੇ ਸਿਹਤ ਦਾ ਹੀ ਹਾਲ ਚਾਲ ਜਾਣਿਆ ਹੋਵੇ, ਪਰ ਮੀਡੀਆ ਦੇ ਵਿੱਚੋਂ ਬਿਨਾਂ ਕੁਝ ਬੋਲੇ ਚੁੱਪ ਚਪੀਤੇ ਨਿਕਲ ਜਾਣਾ ਤਾਂ ਇੱਕ ਸਵਾਲ ਜਿਹੜਾ ਉਹ ਖੜੇ ਕਰ ਗਿਆ। ਦੂਜੇ ਪਾਸੇ ਮਨਜਿੰਦਰ ਸਿੰਘ ਸਿਰਸਾ ਦਾ ਇਹ ਬਿਆਨ ਆ ਜਾਣਾ ਕਿ ਅਰਵਿੰਦ ਕੇਜਰੀਵਾਲ ਨੇ ਮੁੱਖ ਮੰਤਰੀ Bhagwant Maan ਨੂੰ ਇਹ ਗੱਲ ਕਹੀ ਕਿ ਤੁਸੀਂ ਕੁਰਸੀ ਤੋਂ ਹਟ ਜਾਓ ਤੇ ਅਸੀਂ ਨਵਾਂ ਮੁੱਖ ਮੰਤਰੀ ਬਣਾਉਣਾ ਹੈਗਾ, ਤਾਂ ਕਹਿੰਦੇ ਇਹ ਮੁੱਖ ਮੰਤਰੀ Bhagwant Maan ਦੇ ਨਾਲ ਧੱਕਾ ਹੈ ਤੇ ਅਸੀਂ Bhagwant Maan ਦੇ ਨਾਲ ਖੜੇ ਹਾਂ, ਯਾਨੀ ਕਿ ਬੀਜੇਪੀ ਦੀ ਸਿੱਧੇ ਤੌਰ ਤੇ ਸਪੋਰਟ Bhagwant Maan ਨੂੰ ਜਿਹੜੀ ਇੱਕ ਤਰੀਕੇ ਨਾਲ ਹੋ ਗਈ। ਔਰ ਬੀਜੇਪੀ ਇਹੋ ਜਿਹੀ ਪਾਰਟੀ ਹੈ ਕਿ ਕੋਈ ਆਵਾਗੌਣ ਬਿਆਨ ਨਹੀਂ ਕਿਸੇ ਨੂੰ ਦੇਣ ਦਿੰਦੀ। ਔਰ ਅੱਜ ਦਿਨ ਚੜ੍ਹਦਿਆਂ ਗਵਰਨਰ ਸਾਹਿਬ ਜਿਹੜੇ ਉਹ ਪਹੁੰਚ ਗਏ ਮੁੱਖ ਮੰਤਰੀ Bhagwant Maan ਨੂੰ ਮਿਲਣ ਦੇ ਵਾਸਤੇ, ਯਾਨੀ ਕਹਿਣ ਦਾ ਭਾਵ ਉਹਨਾਂ ਨੇ ਸਾਫ਼ ਤੌਰ ਤੇ ਇਹ ਗੱਲ ਕਹੀ ਕਿ ਮੈਨੂੰ ਮੋਦੀ ਸਾਹਿਬ ਨੇ ਸਪੈਸ਼ਲ ਭੇਜਿਆ ਕਿ Bhagwant Maan ਕੋਲੇ ਜਾਓ ਔਰ ਉਹਨਾਂ ਦਾ ਸਿਹਤ ਦਾ ਹਾਲ ਚਾਲ ਜਾਣ ਕੇ ਮੈਨੂੰ ਫੋਨ ਕਰੋ ਸਾਰੀ। ਕਹਿੰਦੇ ਮੈਂ ਪਠਾਨਕੋਟ ਤੋਂ ਵਾਪਸੀ ਚੰਡੀਗੜ੍ਹ ਸਿੱਧਾ ਹੈਲੀਪੈਡ ਤੋਂ ਉਤਰਿਆ ਮੁੱਖ ਮੰਤਰੀ Bhagwant Maan ਦੇ। ਹੁਣ ਸ਼ਾਇਦ ਆਪਣੇ ਦਰਸ਼ਕਾਂ ਨੂੰ ਇਹ ਗੱਲ ਆਮ ਲੱਗ ਰਹੀ ਹੋਵੇ, ਪਰ ਇਹ ਕੋਈ ਗੱਲ ਆਮ ਨਹੀਂ ਹੈ। ਇਹ ਅੰਦਰੋਂ ਅੰਦਰੀ ਵੱਡੀ ਖਿਚੜੀ ਜਿਹੜੀ ਉਹ ਪੱਕ ਰਹੀ ਹੈਗੀ ਹੈ। ਔਰ ਲਖਵਿੰਦਰ ਜੀ, ਬਹੁਤ ਅਹਿਮ ਜਿਹੜੀ ਇਹ ਗੱਲ ਜਿਹੜੀ ਸਾਹਮਣੇ ਆ ਰਹੀ ਹੈ ਕਿ ਬੀਜੇਪੀ ਜਿਹੜੇ Bhagwant Maan ਦੇ ਨਾਲ ਜਿਹੜੀ ਇਸ ਵਕਤ ਮੋਢੇ ਨਾਲ ਮੋਢਾ ਜੋੜ ਕੇ ਖੜਦੀ ਹੋਈ ਨਜ਼ਰ ਜਿਹੜੀ ਆ ਰਹੀ ਹੈ। ਹਾਲਾਂਕਿ ਇਹ ਚਰਚਾਵਾਂ ਬੜੇ ਸਮੇਂ ਦੀਆਂ ਨੇ, ਇਹ ਜੋ ਕੁਝ ਚੱਲ ਰਿਹਾ ਸੀ ਪੰਜਾਬ ਦੇ ਅੰਦਰ ਉਹ ਇੰਝ ਹੀ ਲੱਗ ਰਿਹਾ ਸੀਗਾ ਕਿ ਮੁੱਖ ਮੰਤਰੀ Bhagwant Maan ਆਪਣੀ ਪਾਰਟੀ ਤੋਂ ਬਜਾਏ ਬੀਜੇਪੀ ਦੀ ਲਾਈਨ ਤੇ ਜਿਹੜੇ ਚੱਲਦੇ ਨਜ਼ਰ ਆ ਰਹੇ ਆ। ਹਾਲਾਂਕਿ ਲੋਕ ਤਾਂ ਜਿਹੜਾ ਇਹ ਵੀ ਕਹਿੰਦੇ ਆ ਕਿ ਪੂਰੀ ਦੀ ਪੂਰੀ Aam Aadmi Party ਹੋਈ ਬੀਜੇਪੀ ਦੀ ਬੀ ਟੀਮ ਹੈਗੀ ਆ, ਪਰ ਜਿਸ ਤਰੀਕੇ ਦੇ ਨਾਲ ਹਰਿਆਣਾ ਸਰਕਾਰ ਦਾ ਕਿਸਾਨਾਂ ਪ੍ਰਤੀ ਰਵੱਈਆ ਪੰਜਾਬ ਸਰਕਾਰ ਦਿਆਂ ਦੀ, ਜਦੋਂ ਸ਼ੁਭਕਰਨ ਮਰਿਆ ਉਦੋਂ ਉਹਨੂੰ ਸ਼ਹੀਦ ਕੀਤਾ, ਉਹਨਾਂ ਨੇ ਕੁਟਾਪਾ ਚਾੜਿਆ, ਟਰੈਕਟਰ ਭੰਨੇ ਪੰਜਾਬ ਦੇ ਵਿੱਚ ਆ ਕੇ, ਉਹਨਾਂ ਨੇ ਪੰਜਾਬ ਦੇ ਵਿੱਚ ਆ ਕੇ ਬੰਬ ਸੁੱਟੇ ਹਰਿਆਣਾ ਪੁਲਿਸ ਨੇ, ਪੰਜਾਬ ਸਰਕਾਰ ਜਿਹੜੀ ਚੁੱਪ ਰਹੀ। ਉਦੋਂ ਬਾਅਦ ਚੋਂ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਮੁੱਖ ਮੰਤਰੀ Bhagwant Maan ਹੋਰਾਂ ਨੇ ਜਿਹੜਾ ਸੱਦ ਕੇ ਉੱਥੇ ਮੀਟਿੰਗ ਕਰਾਈ ਕੇਂਦਰ ਸਰਕਾਰ ਦੇ ਨਾਲ ਤੇ ਉੱਥੋਂ ਮੁੜਦਿਆਂ ਜਿਹੜੇ ਗ੍ਰਿਫਤਾਰ ਕਰਵਾ ਦਿੱਤੇ। ਉਦੋਂ ਬਾਅਦ ਚੋਂ ਸਾਡੇ ਉੱਥੇ ਜਿਹੜੇ ਕਿਸਾਨਾਂ ਦੇ ਤੰਬੂ ਸੀਗੇ, ਕਿਸਾਨਾਂ ਦਾ ਜਿਹੜਾ ਉੱਥੇ ਟਰੈਕਟਰ ਸੀਗਾ, ਹੋਰ ਭਾਂਡੇ ਸੀਗੇ, ਜੋ ਵੀ ਸੀਗਾ ਸਾਰਾ ਕੁਝ ਤੋੜ ਤੜਵਾ ਜਿਹੜਾ ਦਿੱਤਾ ਗਿਆ, ਟਰਾਲੀਆਂ ਤੱਕ ਜਿਹੜੀਆਂ ਚੋਰੀ ਹੋ ਗਈਆਂ। ਸੋ ਉਹਦੇ ਤੋਂ ਵੀ ਐਂ ਲੱਗਦਾ ਸੀਗਾ ਕਿ ਭਾਈ ਠੀਕ ਹੈ, ਇਹ ਬੀਜੇਪੀ ਦੀ ਲਾਈਨ ਤੇ ਹੀ ਆ। ਉਦੋਂ ਬਾਅਦ ਚ ਕਿਸਾਨਾਂ ਨੂੰ ਖਿਝਾਉਣ ਵਾਲੇ ਵਾਰ-ਵਾਰ ਮੁੱਖ ਮੰਤਰੀ Bhagwant Maan ਦੇ ਬਿਆਨ ਆਉਣੇ, ਇਹ ਵੀ ਇੰਝ ਹੀ ਲੱਗਦਾ ਸੀਗਾ ਕਿ ਜਿਵੇਂ ਬੀਜੇਪੀ ਦੀ ਲਾਈਨ ਤੇ ਹੀ ਚੱਲਣ ਵਾਲੀ ਜਿਹੜੀ ਗੱਲ ਹੈਗੀ ਆ। ਸੋ ਲਗਾਤਾਰ ਮੁੱਖ ਮੰਤਰੀ Bhagwant Maan ਦਾ ਰਵੱਈਆ ਪੰਜਾਬ ਦੇ ਅੰਦਰ ਕਿਸਾਨਾਂ ਪ੍ਰਤੀ ਜਾਂ ਪੰਜਾਬ ਦੇ ਕੁਝ ਫੈਸਲਿਆਂ ਪ੍ਰਤੀ ਇਹੋ ਜਿਹਾ ਰਿਹਾ ਕਿ ਲੱਗ ਰਿਹਾ ਸੀਗਾ ਕਿ ਸਿੱਧੇ ਤੌਰ ਤੇ ਮੁੱਖ ਮੰਤਰੀ Bhagwant Maan ਹੁਣ ਬੀਜੇਪੀ ਦੇ ਹੱਥਾਂ ਦੇ ਵਿੱਚ ਖੇਡ ਰਹੇ ਹੈਗੇ। ਸੋ ਹੁਣ ਉਹ ਗੱਲ ਜਿਹੜੀ ਸਾਹਮਣੇ ਵੀ ਆਉਂਦੀ ਵੀ ਨਜ਼ਰ ਆ ਰਹੀ ਹੈ ਕਿ ਵਾਕਈ ਹੀ ਮੁੱਖ ਮੰਤਰੀ Bhagwant Maan ਦੀਆਂ ਨੇੜਤਾਵਾਂ ਜਿਹੜੀਆਂ ਨੇ ਉਹ ਬਹੁਤ ਹੈਗੀਆਂ ਨੇ ਬੀਜੇਪੀ ਦੇ ਲੀਡਰਾਂ ਦੇ ਨਾਲ। ਜਿਵੇਂ ਹੀ ਮੁੱਖ ਮੰਤਰੀ Bhagwant Maan ਨੂੰ ਹਟਾਉਣ ਦੀ ਗੱਲ ਸਾਹਮਣੇ ਆਈ ਤਾਂ ਹਰਿਆਣਾ ਦਾ ਮੁੱਖ ਮੰਤਰੀ ਉਹਨਾਂ ਨੂੰ ਮਿਲਣ ਪਹੁੰਚ ਜਾਂਦਾ ਔਰ ਦਿੱਲੀ ਦੇ ਮਿਨਿਸਟਰ ਜਿਨ੍ਹਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਪੰਜਾਬ ਦੀਆਂ ਚੋਣਾਂ ਦੇ ਅੰਦਰ ਬਹੁਤ ਅਹਿਮ ਜਿਹੜਾ ਉਹ ਰੋਲ ਰਹਿਣ ਵਾਲਾ ਮਨਜਿੰਦਰ ਸਿਰਸਾ ਦਾ, ਉਹਨਾਂ ਦਾ ਇੱਕ ਅਹਿਮ ਬਿਆਨ ਆ ਜਾਣਾ ਕਿ ਅਸੀਂ ਮੁੱਖ ਮੰਤਰੀ Bhagwant Maan ਦੇ ਨਾਲ ਖੜੇ ਹਾਂ। ਤਾਂ ਇਹੋ ਜਿਹੇ ਜਿਹੜੇ ਬਿਆਨ ਆਉਣੇ ਤਾਂ ਬਹੁਤ ਅਹਿਮ ਨੇ। ਔਰ ਉਧਰ ਦਿਨ ਚੜ੍ਹਦਿਆਂ ਗਵਰਨਰ ਸਾਹਿਬ ਦਾ ਮੁੱਖ ਮੰਤਰੀ ਸਾਹਿਬ ਦੇ ਕੋਲੇ ਪਹੁੰਚ ਜਾਣਾ ਔਰ ਕਹਿਣਾ ਕਿ ਮੈਨੂੰ ਮੋਦੀ ਸਾਹਿਬ ਨੇ ਸਪੈਸ਼ਲ ਭੇਜਿਆ, ਦੋ ਤਿੰਨ ਵਾਰੀ ਉਹਨਾਂ ਨੇ ਹਾਲ ਚਾਲ ਪੁੱਛਿਆ ਔਰ ਬਾਰ-ਬਾਰ ਮੈਨੂੰ ਉਹਨਾਂ ਨੇ ਕਿਹਾ ਕਿ ਜਾ ਕੇ ਪਹਿਲਾਂ ਉਹਨਾਂ ਦਾ ਹਾਲ ਚਾਲ ਜਾਣਿਓ ਤੇ ਫਿਰ ਮੈਨੂੰ ਉਹਨਾਂ ਦੀ ਸਿਹਤ ਦੇ ਬਾਰੇ ਪੂਰੀ ਜਿਹੜੀ ਆ ਗੱਲਬਾਤ ਦੱਸਣੀ ਹੈ। ਹੁਣ ਇਹ ਅੰਦਰ ਕੀ ਕੁਝ ਗੱਲਾਂ ਬਾਤਾਂ ਹੋਈਆਂ, ਕੁਝ ਅਧਿਕਾਰੀ ਵੀ ਉੱਥੇ ਮੌਜੂਦ ਸੀਗੇ, ਸ਼ਾਇਦ Aam Aadmi Party ਦੇ ਲੀਡਰ ਵੀ ਜਿਹੜੀ ਆ ਉਹ ਮੌਜੂਦ ਸੀਗੇ। ਤਾਂ ਕਹਿਣ ਦਾ ਭਾਵ ਇਹ ਹੈ ਕਿ ਬਹੁਤ ਵੱਡਾ ਬਹੁਤ ਕੁਝ ਸੁਨੇਹਾ ਦੇਣ ਦੀ ਜਿਹੜੀ ਕੋਸ਼ਿਸ਼ ਹੈਗੀ ਆ ਔਰ ਇਸੇ ਹੀ ਕਰਕੇ ਲਖਵਿੰਦਰ ਜੀ, ਇਸੇ ਹੀ ਕਰਕੇ ਬੀਜੇਪੀ ਦੀ Bhagwant Maan ਦੇ ਨਾਲ ਨੇੜਤਾ ਇਹੀ ਜਿਹੜੀ ਵਾਰ-ਵਾਰ ਅਰਵਿੰਦ ਕੇਜਰੀਵਾਲ ਦੀ ਚਿੰਤਾ ਵਧਾ ਰਹੀ ਹੈ। ਬੀਜੇਪੀ ਦੇ ਨਾਲ Bhagwant Maan ਦੀ ਨੇੜਤਾ, ਬੀਜੇਪੀ ਦੇ Bhagwant Maan ਦੇ ਹੱਕ ਦੇ ਵਿੱਚ ਬਿਆਨ, ਇਹੀ ਬਿਆਨ ਜਿਹੜੇ ਮਜਬੂਰ ਕਰ ਰਹੇ ਆ ਮਨੀਸ਼ ਸਿਸੋਦੀਆ ਤੇ ਸਤਿੰਦਰ ਜੈਨ ਨੂੰ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਆਪੋ ਆਪਣੀਆਂ ਰਿਹਾਇਸ਼ਾਂ ਦੇ ਉੱਪਰ, ਆਪੋ ਆਪਣੀਆਂ ਕੋਠੀਆਂ ਦੇ ਉੱਪਰ ਮੀਟਿੰਗਾਂ ਕਰਨ ਦੇ ਲਈ। ਸੋ ਲਗਾਤਾਰ ਜਿਹੜਾ ਇਹ ਸਿਸਟਮ ਚੱਲ ਰਿਹਾ ਉਹ ਇਸੇ ਕਰਕੇ ਬੀਜੇਪੀ ਦੇ ਡਰੋਈ ਚੱਲ ਰਿਹਾ ਔਰ ਕਿਤੇ ਨਾ ਕਿਤੇ ਬੀਜੇਪੀ ਜਿਹੜੀ ਆ ਸਿੱਧੇ ਜਾਂ ਅਸਿੱਧੇ ਤੌਰ ਤੇ ਹੀ, ਹਾਲਾਂਕਿ ਸਿੱਧੇ ਤੌਰ ਤੇ ਹੀ ਜਦੋਂ ਹੋ ਜਾਂਦਾ, ਜਦੋਂ ਤੁਹਾਡਾ ਇੱਕ ਅਹਿਮ ਮੰਤਰੀ ਇਹ ਗੱਲ ਕਹਿ ਦੇਵੇ ਕਿ ਅਸੀਂ ਮੁੱਖ ਮੰਤਰੀ Bhagwant Maan ਦੇ ਨਾਲ ਖੜੇ ਆ, ਤਾਂ ਸਿੱਧੇ ਤੌਰ ਤੇ ਜਿਹੜਾ ਹੋ ਜਾਂਦਾ। ਪਰ ਜਿਸ ਤਰੀਕੇ ਦੇ ਨਾਲ ਭਾਜਪਾ ਮੁੱਖ ਮੰਤਰੀ Bhagwant Maan ਦੇ ਨਾਲ ਖੜੀ ਆ ਤਾਂ ਚਿੰਤਾ ਜਿਹੜੀ ਜ਼ਰੂਰ Aam Aadmi Party ਦੀ ਵਧਣ ਵਾਲੀ ਗੱਲ ਹੀ ਹੈ ਔਰ ਇਸੇ ਕਰਕੇ ਜਿਹੜੀ ਉਹਨਾਂ ਚਿੰਤਾ ਵੱਧ।
ਜੀ ਚਲੋ ਸਰ, ਆਉਣ ਵਾਲੇ ਦਿਨਾਂ 'ਚ ਪਤਾ ਲੱਗ ਜਾਏਗਾ ਵੀ ਸਿਆਸਤ ਕਿਸ ਕਦਰ ਭਖਦੀ ਨਜ਼ਰ ਆਏਗੀ, ਕਿਉਂਕਿ ਦਿੱਲੀ ਲੌਬੀ ਤੇ ਸੀਐਮ ਮਾਨ ਹੁਣ ਆਹਮੋ ਸਾਹਮਣੇ ਦਿਖਾਈ ਦਿੰਦੇ ਨੇ ਤੇ ਬੀਜੇਪੀ ਸੀਐਮ ਸਾਹਿਬ ਦੇ ਨਾਲ ਖੜੀ ਹੋਈ ਦਿਖਾਈ ਦੇ ਰਹੀ ਹੈ। ਸੋ ਕਿਸ ਤਰ੍ਹਾਂ ਘਟਨਾਕ੍ਰਮ ਵਾਪਰਦੇ ਨੇ, ਇਹ ਹੁਣ ਕੁਝ ਦਿਨਾਂ 'ਚ ਕਲੀਅਰ ਹੁੰਦਾ ਨਜ਼ਰ ਆਏਗਾ, ਪੰਜਾਬ ਦੀ ਸਿਆਸਤ ਕਿਸ ਪੱਖ ਜਾਏਗੀ। ਸੋ ਹੁਣ ਗੱਲ ਕਰ ਲਈਏ ਪੀਐਮ ਮੋਦੀ ਦੀ ਪੰਜਾਬ ਫੇਰੀ ਦੀ। ਸੋ ਕੱਲ ਪੀਐਮ ਸਾਹਿਬ ਪੰਜਾਬ ਪਹੁੰਚੇ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਹਰਵਾਈ ਸਰਵੇਖਣ ਕੀਤਾ, ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਤੇ 1600 ਕਰੋੜ ਦਾ ਰਾਹਤ ਪੈਕੇਜ ਆ ਜਿਹੜਾ ਉਹ ਪੰਜਾਬ ਦੇ ਲਈ ਅਨਾਉਂਸ ਕੀਤਾ। ਲੇਕਿਨ ਇਸ ਦੇ ਉੱਪਰ ਸ਼ਾਮ ਨੂੰ ਸਿਆਸਤ ਭਖਦੀ ਨਜ਼ਰ ਆਈ, ਕਿਉਂਕਿ ਵੱਖ-ਵੱਖ ਪਾਰਟੀਆਂ ਦੇ ਲੀਡਰ ਵੱਲੋਂ ਤੇ ਖਾਸ ਤੌਰ ਤੇ Aam Aadmi Party ਦੇ ਵੱਲੋਂ ਇਸ ਰਾਹਤ ਪੈਕੇਜ ਨੂੰ ਬਹੁਤ ਘੱਟ ਦੱਸਿਆ ਗਿਆ। ਲੇਕਿਨ ਉੱਥੇ ਹੀ ਅੱਜ ਗਵਰਨਰ ਸਾਹਿਬ ਦੇ ਵੱਲੋਂ ਵੀ ਰਾਹਤ ਪੈਕੇਜ ਨੂੰ ਲੈ ਕੇ ਇੱਕ ਨਵਾਂ ਬਿਆਨ ਆ ਗਿਆ। ਉਹ ਬਿਆਨ ਕੀ ਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਨੂੰ ਹੋਰ ਵੱਡੀ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ। ਕਿਵੇਂ ਦੇਖ ਰਹੇ ਹੋ ਕੱਲ ਦੌਰੇ ਨੂੰ ਪੀਐਮ ਦੇ 1600 ਕਰੋੜ ਦੇ ਰਾਹਤ ਪੈਕੇਜ ਨੂੰ ਤੇ ਅੱਜ ਗਵਰਨਰ ਸਾਹਿਬ ਦੇ ਰਾਹਤ ਪੈਕੇਜ ਨੂੰ ਲੈ ਕੇ ਨਵੇਂ ਬਿਆਨ ਨੂੰ?
ਦੇਖੋ ਲਖਵਿੰਦਰ ਜੀ, ਸਿਆਸਤ ਜਿਹੜੀ ਹੈ ਤੇ ਭਖਣੀ ਲਾਜ਼ਮੀ ਸੀਗੀ। ਹਾਲਾਂਕਿ ਜੇ ਮੈਂ ਪੰਜਾਬ ਦੇ ਪੱਖੋਂ ਗੱਲ ਕਰਾਂ ਤਾਂ ਪੰਜਾਬ ਦੇ ਪੱਖੋਂ ਜੇ ਗੱਲ ਸਿੱਧੇ ਤੌਰ ਤੇ ਕਰੀਏ ਤਾਂ ਇਹ ਵਾਕਈ ਰਾਹਤ ਜਿਹੜੀ ਇਹ ਥੋੜੀ ਹੈਗੀ ਹੈ, ਔਰ ਗਵਰਨਰ ਸਾਹਿਬ ਦੇ ਮੁਤਾਬਕ ਔਰ ਉਧਰੋਂ ਮੋਦੀ ਸਾਹਿਬ ਦੇ ਮੁਤਾਬਕ ਜੇ ਆਪਾਂ ਗੱਲ ਕਰੀਏ, ਬਿੱਟੂ ਸਾਹਿਬ ਦੇ ਮੁਤਾਬਕ ਵੀ ਜੇ ਆਪਾਂ ਗੱਲ ਕਰੀਏ, ਤਾਂ ਉਹ ਸਾਫ਼ ਤੌਰ ਤੇ ਇਹ ਗੱਲ ਜਿਹੜੀ ਆ ਕਹਿ ਚੁੱਕੇ ਆ ਕਿ ਭਾਈ ਅਸੀਂ ਮੋਦੀ ਸਾਹਿਬ ਦੇ ਨਾਲ ਵੀ ਗੱਲ ਕੀਤੀ ਔਰ ਮੋਦੀ ਸਾਹਿਬ ਨੇ ਵੀ ਕਲੀਅਰ ਕੀਤਾ ਕਿ ਇਹ ਰਾਹਤ ਪੈਕੇਜ ਜਿਹੜਾ ਇਹ ਫੌਰੀ ਪੈਕੇਜ ਹੈ, ਇਹ ਸਾਰੇ ਦਾ ਸਾਰਾ ਪੈਕੇਜ ਨਹੀਂਗਾ। ਠੀਕ ਆ, ਅੱਜ ਉਹ ਆਏ ਸੀ, ਅੱਜ ਉਹ ਖਾਲੀ ਹੱਥ ਨਹੀਂ ਸੀ ਆਉਣਾ ਚਾਹੁੰਦੇ, ਸੋ ਇਸ ਕਰਕੇ ਉਹਨਾਂ ਨੇ ਮੌਕੇ ਦੀ ਨਜ਼ਾਕਤ ਨੂੰ ਦੇਖਦਿਆਂ ਜਿਹੜਾ ਉਹ ਫੌਰੀ ਰਾਹਤ ਦੇ ਤੌਰ ਤੇ 1600 ਕਰੋੜ ਰੁਪਏ ਦਾ ਜਿਹੜਾ ਉਹ ਰਾਹਤ ਪੈਕੇਜ ਜਿਹੜਾ ਉਹ ਦਿੱਤਾ ਹੈਗਾ। ਸੋ ਇਹਨੂੰ ਜੇ ਆਪਾਂ ਕਹੀਏ ਕਿ ਫਾਈਨਲ ਤੇ ਆਖਰੀ ਪੈਕੇਜ ਆ, ਉਹ ਫਾਈਨਲ ਤੇ ਆਖਰੀ ਨਹੀਂ ਹੈ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਜਿਹੜੇ ਇਹ ਰਾਹਤ ਜਿਹੜੀ ਉਹ ਦਿੱਤੀ ਜਾਊਗੀ ਪੰਜਾਬ ਨੂੰ, ਪਰ ਹਾਲ ਦੀ ਘੜੀ ਜੇ ਗੱਲ ਕਰੀਏ ਤਾਂ ਇਹ ਰਾਹਤ ਜਿਹੜੀ ਹੈ ਇਹ ਫੌਰੀ ਰਾਹਤ ਹੈ, ਜਿਹੜੀ ਉਹ ਪੱਕੀ ਰਾਹਤ ਜੇ ਆਪਾਂ ਕਹੀਏ ਕਿ ਜਾਂ ਆਖਰੀ ਰਾਹਤ ਹੈ ਉਹ ਨਹੀਂ ਹੈਗੀ। ਪਰ ਇਹ ਗੱਲ ਉਹ ਆਪਣੇ ਤੌਰ ਤੇ ਇਹ ਵੀ ਗੱਲ ਕਹਿ ਰਹੇ ਆ ਕਿ 12,000 ਕਰੋੜ ਰੁਪਈਆ ਅਸੀਂ ਇਸ ਚੀਜ਼ ਦਾ ਪਹਿਲਾਂ ਹੀ ਜਿਹੜਾ ਉਹ ਦੇ ਚੁੱਕੇ ਹੈਗੇ ਆ। 12,000 ਕਰੋੜ ਰੁਪਈਆ ਉਹ ਗਿਣ ਕੇ ਔਰ 1600 ਕਰੋੜ ਰੁਪਈਆ ਇਹ ਨਾਲ ਗਿਣ ਕੇ ਉਹਨਾਂ ਦੇ ਆਗੂ, ਉਹਨਾਂ ਦੇ ਲੀਡਰ ਇੱਥੇ ਇਹ ਕਹਿ ਰਹੇ ਨੇ ਕਿ ਪ੍ਰਧਾਨ ਮੰਤਰੀ ਨੇ 13,600 ਕਰੋੜ ਦੀ ਜਿਹੜੀ ਰਾਹਤ ਇੱਥੇ ਜਿਹੜੀ ਆ ਉਹ ਕੁੱਲ ਦੇ ਦਿੱਤੀ ਹੈਗੀ ਹੈ, ਔਰ ਲਗਾਤਾਰ ਉਹ ਆਪਣੀ ਪਿੱਠ ਜਿਹੜੀ ਆ ਥਪਥਪਾ ਰਹੇ ਹੈਗੇ ਆ। ਔਰ ਜਦ ਕਿ ਵਿਰੋਧੀ ਧਿਰਾਂ ਇਹ ਗੱਲਾਂ ਕਹਿ ਰਹੀਆਂ ਹੈਗੀਆਂ ਕਿ ਇਹ ਰਾਹਤ ਬਹੁਤ ਥੋੜੀ ਆ। ਰਾਹਤ ਵਾਕਈ ਬਹੁਤ ਥੋੜੀ ਹੈ, ਪਰ ਦੂਜੇ ਪਾਸੇ ਜੇ ਰਾਹਤ ਥੋੜੀ ਨਾ ਹੁੰਦੀ, ਇਹ ਤਾਂ ਆਪ ਵੀ ਉਹ ਮੰਨਦੇ ਆ, ਜੇ ਰਾਹਤ ਥੋੜੀ ਨਾ ਹੁੰਦੀ ਤਾਂ ਫਿਰ ਇਹ ਗੱਲ ਕਹਿਣ ਦੀ ਲੋੜ ਨਹੀਂ ਸੀ ਕਿ ਇਹ ਟੋਟਲ ਰਾਹਤ ਨਹੀਂ ਗੀ, ਇਹ ਤਾਂ ਫੌਰੀ ਰਾਹਤ ਹੈ। ਸੋ ਸਮਝਦੇ ਉਹ ਵੀ ਹੈ। ਸੋ ਉਹਨਾਂ ਨੇ ਇਹ ਗੱਲ ਕਹਿ ਕੇ ਪੱਲਾ ਜਿਹੜਾ ਉਹ ਜ਼ਰੂਰ ਝਾੜਿਆ ਹੈਗਾ। ਤਾਂ ਹੁਣ ਦੇਖਦੇ ਹਾਂ ਕਿ ਆਉਣ ਵਾਲੇ ਸਮੇਂ 'ਚ ਪੰਜਾਬ ਤੇ ਸਾਡੇ ਪੰਜਾਬੀਆਂ ਨੂੰ ਕੀ ਕੁਝ ਮਿਲਦਾ ਹੈਗਾ ਕੇਂਦਰ।
ਬਿਲਕੁਲ ਸਰ, ਬਿਲਕੁਲ। ਸੋ ਗਵਰਨਰ ਸਾਹਿਬ ਵੱਲੋਂ ਕਲੀਅਰ ਕਰ ਦਿੱਤਾ ਗਿਆ ਕਿ ਇਹ ਜਿਹੜੀ ਸਹਾਇਤਾ ਗੀ, ਇਹ ਜਿਹੜੀ ਰਾਹਤ ਹੈ, ਫੌਰੀ ਰਾਹਤ ਹੈ ਤੇ ਉਸ ਤੋਂ ਬਾਅਦ ਹੁਣ ਜਦੋਂ ਇਲਾਕਿਆਂ 'ਚੋਂ ਜਿਹੜੇ ਇਲਾਕਿਆਂ 'ਚ ਜੇ ਪਾਣੀ ਆ, ਪਾਣੀ ਉਤਰੇਗਾ, ਉਸ ਤੋਂ ਬਾਅਦ ਹਾਲਾਤ ਦੇਖ ਕੇ ਜਿਹੜਾ ਰਾਹਤ ਪੈਕੇਜ ਆ ਹੋਰ ਵੀ ਮਿਲ ਸਕਦਾ ਪੰਜਾਬ ਨੂੰ, ਇਹ ਗਵਰਨਰ ਸਾਹਿਬ ਕਹਿੰਦੇ ਹੋਏ ਨਜ਼ਰ ਆਏ ਨੇ। ਲੇਕਿਨ ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਰਾਹਤ ਪੈਕੇਜ ਵਧੇਗਾ ਜਾਂ ਫਿਰ ਨਹੀਂ, ਸੋ ਸਿਆਸਤ ਕਿੰਨੀ ਕੁ ਹੋਰ ਭਖੇਗੀ ਇਸ ਰਾਹਤ ਪੈਕੇਜ ਉੱਪਰ, ਇਹ ਹੁਣ ਵੇਖਣ ਵਾਲੀ ਗੱਲ ਹੋਏਗੀ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਚਰਚਾ ਕਿਵੇਂ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਹੋਏਗੀ ਮੁਲਾਕਾਤ, ਉਦ ਤੱਕ ਇਜਾਜ਼ਤ, ਧੰਨਵਾਦ।